ਲਿਆਓ ਸਮਾਨ ਸਾਰਾ ਲਿਆਓ। ਚਲੋ, ਆਓ ਪਿੱਛੇ ਆਓ।
ਉਹ ਦੂਜੇ ਨੂੰ ਲੈ ਆ।
ਨਹੀਂ, ਉਹਨੂੰ ਬਾਅਦ 'ਚ, ਉਹ ਉਹਦਾ ਹੋ ਗਿਆ, ਉਹਦਾ ਹੋ ਗਿਆ। ਮੰਗਾ ਤੇ ਸ਼ਾਰਟ ਵੀਡੀਓ ਬਣਾ ਲਈ, ਬਣਾ ਲਈ।
ਵੀਡੀਓ ਬਣਾ ਲੈਂਦੇ, ਉਹ ਦੂਜੇ ਬਣਾ ਲੈਂਦੇ, ਬੋਲੋ।
ਸ਼ਾਰਟ ਵੀਡੀਓ ਬਣਾ।
ਠੀਕ ਹੈ।
ਲੈ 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 ਲੈ।
ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਅ, ਜਲੰਧਰ ਦਿਹਾਤੀ ਪੁਲਿਸ ਨੂੰ ਅ, ਉਸ ਵੇਲੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਫਲਤਾ ਹਾਸਿਲ ਹੋਈ ਜਦ ਅ, ਸਾਡੇ ਮਾਨਯੋਗ ਐਸਐਸਪੀ ਡਾਕਟਰ ਅੰਕੁਰ ਗੁਪਤਾ ਜੀ ਦੀ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਨਕੋਦਰ ਅ, ਸ਼੍ਰੀ ਕੁਲਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼ਰਾਰਤੀ ਅਨਸਰ ਜਿਹੜੇ ਕਿ ਗੁੰਡਾਗਰਦੀ ਕਰਨ ਦੇ ਵਿੱਚ ਬਹੁਤ ਮੋਹਰੀ ਹੈ, ਉਹਨਾਂ ਦੇ ਖਿਲਾਫ ਨਕੇਲ ਕੱਸਣ 'ਚ ਥਾਣਾ ਸਿਟੀ ਨਕੋਦਰ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਿਤੀ ਬਾਰਾਂ ਚਾਰ ਵੀਹ ਸੌ ਤੇਈ ਨੂੰ ਦੁਪਹਿਰ ਵੇਲੇ ਇੱਕ ਇਨਸੀਡੈਂਟ ਹੋਇਆ ਸੀ। ਅ, ਕਚਹਿਰੀਆਂ ਨਕੋਦਰ ਦੇ ਬਾਹਰ ਇੱਕ ਅ, ਜੋ ਕੰਪਲੇਨੈਂਟ ਸੀ, ਉਸ ਦੇ ਨਾਲ ਵਰਿੰਦਰ ਸਿੰਘ ਪੁੱਤਰ ਅਵਤਾਰ ਸਿੰਘ, ਉਸ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਉਸ ਨੂੰ ਅ, ਮਾਰੂ ਹਥਿਆਰਾਂ ਨਾਲ ਲੈਸ ਹੋ ਕੇ, ਜਿਹਦੇ ਵਿੱਚ ਅ, ਅ, ਆਪਣਾ ਪਿਸਟਲ ਸੀ ਤੇ ਹੋਰ ਸ਼ਾਰਪ ਐਜ ਵੈਪਨ ਸੀ, ਜਿਹਦੇ 'ਚ ਕੁਲਹਾੜੀ ਸੀ, ਦਾਤ ਸੀ ਤੇ ਹੋਰ ਵੀ ਬੇਸਬਾਲ ਬੈਟ ਵਗੈਰਾ ਸੀਗੇ। ਉਹਨੂੰ ਉਹਦੇ ਨਾਲ ਚਾਰ ਲੜਕਿਆਂ ਨੇ ਕੁੱਟਮਾਰ ਕੀਤੀ ਸੀ, ਜੋ ਉਹਦੇ ਨਾਲ ਰੰਜਿਸ਼ ਇਹ ਸੀ ਕਿ ਅ, ਉਹਨਾਂ ਪਹਿਲਾਂ ਵੀ ਲੜਾਈ ਝਗੜਾ ਇਸ ਸੰਬੰਧੀ ਚੱਲਦਾ ਸੀਗਾ, ਜੋ ਅ, ਉਹ ਚਾਰੋਂ ਲੜਕਿਆਂ ਨੇ ਮਿੱਥੇ ਸਮੇਂ ਅਨੁਸਾਰ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜੋ ਉਸ ਵੇਲੇ ਸਾਡੇ ਚੌਂਕੀ ਇੰਚਾਰਜ ਅ, ਅ, ਸ਼- ਆਪਣਾ ਇੰਚਾਰਜ ਅ, ਸ਼ੰਕਰ ਚੌਂਕੀ ਦੇ, ਉਹਨਾਂ ਵੱਲੋਂ ਉੱਥੋਂ ਲੰਘ ਰਹੇ ਸੀ ਤੇ ਉਹਨਾਂ ਵੱਲੋਂ ਇੱਕ ਲੜਕੇ ਨੂੰ ਮੌਕੇ ਤੋਂ, ਜੋ ਉਸ ਦਾ ਨਾਮ ਬੋਬੀ, ਉਸ ਨੂੰ ਮੌਕੇ ਤੋਂ ਹੀ ਕਾਬੂ ਕਰ ਲਿੱਤਾ ਗਿਆ ਸੀ। ਤੋ ਜਦ ਅ, ਇਹ ਸਾਰੀ ਪੜਤਾਲ ਕੀਤੀ ਤੇ ਗੱਲ ਕਲੀਅਰ ਹੋਈ ਕਿ ਜਿਹੜਾ ਮੁੰਡਾ ਮੌਕੇ ਤੋਂ ਕਾਬੂ ਕੀਤਾ ਗਿਆ, ਉਹਦਾ ਨਾਮ ਭੁਪਿੰਦਰ ਸਿੰਘ ਉਰਫ ਬੋਬੀ ਪੁੱਤਰ ਲਖਵਿੰਦਰ ਸਿੰਘ ਵਾਸੀ ਕਪੂਰਥਲਾ, ਤੇ ਜਿਹੜਾ ਦੂਜਾ ਜਿਹੜਾ ਦੂਜਾ ਭੱਜ ਗਿਆ, ਜਿਸ ਦਾ ਨਾਮ ਸੀ ਜਸਵੀਰ ਸਿੰਘ ਉਰਫ ਮੋਟਾ ਤੇ ਪਵਨ ਕੁਮਾਰ ਤੇ ਮੋਹਿਤ ਸ਼ਰਮਾ। ਜਿਹੜਾ ਸਾਡਾ ਕੰਪਲੇਨੈਂਟ ਸੀ ਵਰਿੰਦਰ ਸਿੰਘ, ਇਸ ਦੀ ਮੋਹਿਤ ਸ਼ਰਮੇ ਦੇ ਨਾਲ ਲਾਗਡਾਟ ਸੀ, ਕਿਉਂਕਿ ਇਹ ਇਸ ਨੇ ਇਸ ਦੇ ਖਿਲਾਫ ਮੋਹਿਤ ਸ਼ਰਮੇ ਨੇ ਇੱਕ ਮੁਕੱਦਮਾ ਦਰਜ ਕਰਵਾਇਆ ਹੋਇਆ ਸੀਗਾ।
ਜਿਸ ਤੇ ਜਿਸ ਨੂੰ ਲੈ ਕੇ ਦੋਨਾਂ ਧਿਰਾਂ ਵਿਚਕਾਰ ਕਾਫੀ ਰੰਜਿਸ਼ਬਾਜੀ ਚੱਲ ਰਹੀ ਸੀ। ਤੇ ਹੁਣ ਅ, ਜਿਹੜੀ ਅ, ਮੋਹਿਤ ਸ਼ਰਮੇ ਨੇ ਆਪਣੀ ਪੂਰੀ ਲਾੜਗਾਟ ਕੱਢਣ ਲਈ ਇਸ ਨਾਲ ਇਹ ਕੁੱਟਮਾਰ ਕੀਤੀ ਸੀ, ਜੋ ਇਸ ਵਿੱਚ ਉਹਨਾਂ ਨੇ ਇੱਕ ਵੈਪਨ ਪਿਸਟਲ ਨਜਾਇਜ਼ ਹੀ ਵਰਤਿਆ ਸੀ, ਉਸ ਦੀ ਪਿੱਠ ਤੇ ਉਸ ਦਾ ਮੁੱਠਾ ਮਾਰਿਆ ਸੀ ਤੇ ਹੋਰ ਵੀ ਸ਼ਾਰਪ ਐਜ ਵੈਪਨ ਵਰਤੇ ਸੀਗੇ। ਮੁਕੱਦਮਾ ਦਰਜ ਕਰਨ ਉਪਰੰਤ, ਬੰਦੇ ਦੀ ਅਰੈਸਟ ਕਰਨ ਉਪਰੰਤ ਅਸੀਂ ਇਸ ਮੁਕੱਦਮੇ ਦੇ ਵਿੱਚ ਇੱਕ ਹੋਰ ਦੋਸ਼ੀ ਜਸਵੀਰ ਸਿੰਘ ਅਲੀਅਸ ਮੋਟਾ ਨੂੰ ਗ੍ਰਿਫਤਾਰ ਕੀਤਾ। ਦੌਰਾਨੇ ਪੜਤਾਲ ਇਹ ਗੱਲ ਕਲੀਅਰ ਹੋਈ ਕਿ ਭੁਪਿੰਦਰਜੀਤ ਤੇ ਚਾਰ ਮੁਕੱਦਮੇ ਦਰਜ ਹੈ, ਜਿਹਦੇ ਵਿੱਚ ਤਿੰਨ ਸੌ ਸੱਤ, ਤਿੰਨ ਸੌ ਦੋ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਨੜਿਨਵੇਂ, ਚਾਰ ਸੌ ਦੋ, ਇਕਾਹਠ ਇੱਕ ਚੌਦਾਂ ਦੇ ਸ਼ਰਾਬ ਦੀ ਤਸਕਰੀ ਦੇ ਵੀ ਦੋ ਮੁਕੱਦਮੇ, ਜਸਵੀਰ ਮੋਟਾ ਤੇ ਵੀ ਤਿੰਨ ਸੌ ਨੜਿਨਵੇਂ, ਚਾਰ ਸੌ ਦੋ ਗਿਰੋਹਬੰਦੀ ਦੇ, ਤੇ ਇਸ ਤੋਂ ਇਲਾਵਾ ਪਵਨ ਕੁਮਾਰ ਦੇ ਖਿਲਾਫ ਵੀ ਚੋਰੀ ਤੇ ਆਰਮਜ਼ ਐਕਟ ਦੇ, ਤੇ ਜਿਹੜਾ ਮੋਹਿਤ ਸ਼ਰਮਾ ਉਹਦੇ ਖਿਲਾਫ ਵੀ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ।
ਤੇ ਸਰ, ਮੋਹਿਤ ਜਿਹੜਾ ਹੈਗਾ ਵਾ ਵਿਅਕਤੀ, ਇਹਨੂੰ ਕਾਬੂ ਕੀਤਾ ਕਿ ਨਹੀਂ ਹਜੇ?
ਮੋਹਿਤ ਸ਼ਰਮਾ ਜੇ ਭੱਜਿਆ ਹੋਇਆ, ਉਹ ਜਲਦੀ ਹੀ ਕਾਬੂ ਆ ਜਾਏਗਾ।
ਦੋ ਜਣੇ ਅਰੈਸਟ ਹੋਏ ਆ?
ਹਾਂ, ਦੋ ਜਣੇ ਅਰੈਸਟ ਹੋਏ ਆ, ਇੱਕ ਗੱਡੀ ਬਰਾਮਦ ਹੋਈ ਆ ਤੇ ਚਾਰ ਸ਼ਾਰਪ ਐਜ ਵੈਪਨ ਬਰਾਮਦ ਹੋਏ ਨੇ ਤੇ ਇੱਕ ਗਨ ਤੇ ਪੰਜ ਜਿੰਦਾ ਰੌਂਦ ਬਰਾਮਦ।
ਸਰ, ਜਿਹੜੀ ਗੱਡੀ ਬਰਾਮਦ ਹੋਈ ਹੈਗੀ ਹੈ, ਇਹ ਇਹਨਾਂ ਦੀ ਆ ਜਾਂ ਕਿ ਕਿ ਚੋਰੀ ਦੀ ਆ?
ਇਹ ਹਜੇ ਦਿੱਲੀ ਦਾ ਨੰਬਰ ਹੈ, ਦਿੱਲੀ ਦੇ ਨਾਮ ਕਿਸੇ ਬੰਦੇ ਦੇ ਨਾਮ ਤੇ ਹੀ ਹੈ। ਉਹ ਮੈਟਰ ਅਸੀਂ ਪੜਤਾਲ ਕਰ ਰਹੇ ਹਾਂ ਤੇ ਜਲਦ ਹੀ ਇਸ ਤੇ ਵੀ ਅਸੀਂ ਵਰਕਆਊਟ ਕਰਕੇ ਇਹ ਵੀ ਕਿਹਦੇ ਗੱਡੀ ਚੋਰੀ ਦੀ ਤਾਂ ਨਹੀਂ, ਉਹ ਵੀ ਵੈਰੀਫਾਈ ਕਰ।
ਤੇ ਸਰ, ਇਹਦੇ ਵਿੱਚ ਕਿੰਨੇ ਇਨਵੋਲਵ ਹੈਗੇ ਆ ਬੰਦੇ?
ਇਹਦੇ ਵਿੱਚ ਅ, ਚਾਰ ਬੰਦੇ ਹਜੇ ਪੁੱਛਗਿੱਛ ਆਏ ਨੇ, ਬਾਕੀ ਜੇ ਕੰਪਲੇਨੈਂਟ ਦੇ ਕਹਿਣ ਮੁਤਾਬਕ ਪੰਜ ਛੇ ਬੰਦੇ ਹੋ ਸਕਦੇ ਨੇ, ਦੋ ਕੁ ਬੰਦੇ ਹੋਰ ਹੋ ਸਕਦੇ ਨੇ, ਉਹ ਵੀ ਵੈਰੀਫਾਈ ਕਰ ਰਹੇ ਹਨ, ਜਿਨ੍ਹਾਂ ਦੇ ਹਜੇ ਨਾਮ ਕਲੀਅਰ ਨਹੀਂ ਹੈ। ਉਹ ਮੋਹਿਤ ਉਸ ਸੰਬੰਧੀ ਅਪਡੇਟ ਦੇਗਾ।
ਸਰ, ਜਿਹੜਾ ਪਿਸਟਲ ਹੈ ਉਹ ਕੋਈ ਲਾਇਸੈਂਸ ਹੈ ਜਾਂ ਇਹ ਦੋ ਨੰਬਰ ਦਾ ਤੇ ਲੈ ਕੇ ਆਂਦੇ ਜਾਂ ਕੀ ਹੈ?
ਉਹ ਨਜਾਇਜ਼ ਨਜਾਇਜ਼ ਅਸਲਾ ਹੈ ਜੀ। ਇਸ ਸੰਬੰਧੀ ਅਸੀਂ ਆਰਮਸ ਦੀ ਸਮਗਲਿੰਗ ਦੀ ਵੀ ਧਾਰਾ ਨੂੰ ਐਡ ਕੀਤਾ, ਜੋ ਕਿ ਇੱਕ ਹੀਨੀਅਸ ਆਫੈਂਸ ਹੈ।
ਸਰ, ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਠੀਕ ਹੈ।
ਇਹਨਾਂ ਨੂੰ ਇੱਕ ਤਾਂ ਜਿਹੜਾ ਭੁਪਿੰਦਰ ਸਿੰਘ ਹੈ, ਉਸ ਨੂੰ ਤਾਂ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਤੇ ਜਸਵੀਰ ਸਿੰਘ ਅਲੀਅਸ ਮੋਟਾ ਨੂੰ ਅਸੀਂ ਆਪਣੀ ਇਨਫੋਰਮੇਸ਼ਨ ਦੇ ਸੋਰਸ ਦੇ ਬੇਸ ਤੇ ਨਕੋਦਰੋਂ ਬਾਹਰੋਂ ਗ੍ਰਿਫਤਾਰ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਹੁਣ ਰਿਮਾਂਡ ਲਿਆ ਇਹਨਾਂ ਦਾ ਕੀ?
ਹਾਂਜੀ, ਜੋ ਅ, ਪਹਿਲਾਂ ਇਹਨਾਂ ਦਾ ਸੀ ਅ, ਭੁ- ਅ, ਭੁਪਿੰਦਰ ਸਿੰਘ ਦਾ ਤਿੰਨ ਦਿਨ ਦਾ ਰਿਮਾਂਡ ਸੀ ਤੇ ਜਸਵੀਰ ਸਿੰਘ ਦਾ ਇੱਕ ਦਿਨ ਦਾ ਰਿਮਾਂਡ ਸੀ, ਤੋਂ ਜੋ ਅੱਜ ਸਾਡਾ ਰਿਮਾਂਡ ਖਤਮ ਹੋ ਗਿਆ, ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਜੇਲ੍ਹ ਭੇਜਿਆ ਜਾ ਰਿਹਾ।